ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੋ ਗਿਆ ਸ਼ੁਰੂ। ਤੇ ਹੁਣ ਆਪਾਂ ਅੱਜ ਇੱਕ ਤਾਂ ਟਰੈਕਟਰ ਦੇ ਟਾਇਰ ਬਦਲਣੇ ਆ, ਖਾਦ ਦੀ ਤਿਆਰੀ ਕਰਨੀ। ਓ ਓਏ, ਸੱਟ ਲੱਗ ਜਾਏਗਾ। ਇਹਨੂੰ 575 ਨੂੰ ਪਤਲੇ ਟਾਇਰ ਪਾ ਕੇ ਐਸੇ ਢੀਲਾ ਹੀ ਕਰਨਾ ਹੈ, ਬਸ ਢੀਲਾ। कोई पैप देख के ला, कोई बड़ा मोटा सा लोहे का है कोई पैप, उससे बढ़िया खुल जाएगा ये। ਤੇ ਅੱਜ ਖਾਦ ਦੀ ਕਰਦੇ ਤਿਆਰੀ ਜਿੰਨੀ ਹੋਊਗੀ। ਇੱਕ ਜਿੰਕ ਪਾਉਣੀ ਆਪਾਂ, ਜਿੰਕ ਲੈ ਕੇ ਆਉਣੇ ਆ ਪਿੰਡੋਂ। हाँ, यही ले आ। नहीं, ये नहीं लगेगा। ਬਸ ਅੱਜ ਸ਼ਾਇਦ ਨਿਬੜ ਹੀ ਜਾਵੇ ਯਾਰ ਕੰਮ। ਰੋਜ਼ ਆਖੀਦਾ ਅੱਜ ਸ਼ਾਇਦ ਨਿਬੜ ਹੀ ਜਾਵੇ, ਰੋਜ਼ ਆਖੀ। ਹੁਣ ਅੱਜ ਵੀ ਸ਼ਾਇਦ ਨਿਬੜ ਹੀ ਜਾਵੇ। ਚਲੋ ਕਰੋ ਚਾਬੀਆਂ ਇਕੱਠੀਆਂ। ਹੁਣ ਜਾਮਣੂ ਨੂੰ ਪਾਇਆ, ਵੇਖੋ ਹੁਣ ਕਿਹੜੇ ਭਾਅ ਬਣਦੀ, ਪੈਂਦੇ ਟਾਇਰ ਕਿ ਨਹੀਂ। ਇੱਕ ਤਾਂ ਟਾਇਰ ਉੱਚੇ ਬਹੁਤ ਜ਼ਿਆਦੇ ਆ। ਜੇ ਤੇ ਚੱਲ ਗਿਆ ਕੰਮ ਠੀਕ ਆ, ਨਹੀਂ ਤੇ ਫੇਰ ਟਾਇਰ ਕੱਸਣਾ ਪਊ ਦੁਬਾਰਾ, ਫੇਰ ਲਾਉਣਾ ਪਊ। ਇਹਨੇ ਹੁਣ ਅੱਵਲ ਤੇ ਬਦਲੇ ਹੀ ਜਾਣਗੇ ਸ਼ਾਇਦ, ਪਰ ਉੱਚਾ ਬੜਾ ਜੁਗਾੜ ਜੀ, ਇਹਨੇ ਬਹੁਤ ਤਾਂਹ ਜਾਣਾ। ਰਸ ਦਾ ਟੋਚਨ ਨਿਕਲਿਆ ਜਿਹੜਾ।
ਆਪਾਂ 575 ਦੇ ਟਾਇਰ ਪਾਉਣ ਡਏ ਖਾਦ ਵਾਲੇ। ਆਹ ਇੱਕ ਆਪਣਾ ਨਵਾਂ ਤਜਰਬਾ। ਆ ਜਾਓ ਜੱਬ ਹੁਣ ਦੋ ਬੰਦੇ ਬੇੜੀ ਲਾਉਂਦੇ, ਇੱਕ ਜਾਂ ਰੱਸੇ ਨਾਲ ਲੰਘ ਜਾਈਦਾ ਅੱਗੇ। ਇੱਥੇ ਆਓ ਪਿੱਛੇ ਓਏ, ਪਿੱਛੇ ਹੋ ਪਿੱਛੇ। ਤੇ ਹੁਣ ਵੰਜਣਾ। ਝੀਲਾਂ ਝੂਲਾਂ ਲਾਈ ਜਾਏ ਜਾਨੋ, ਇੱਥੋਂ ਵੱਡੇ ਨਿੱਕੇ ਪਾਣੀ ਚੋਂ ਨਿਕਲ ਗਈ, ਫੇਰ ਕੋਈ ਨਹੀਂ ਜਗਈ।
ਡੂੰਘਾ ਬਹੁਤ ਹੈਗਾ।
ਮਾੜੇ ਮਾੜੇ ਲੱਗਣੇ ਹੁਣ। ਅੱਜ ਕਰਦੇ ਹਾਂ ਮਨ ਤੇ ਬੋਝ ਦੀ ਗੱਲ। ਅੱਜ ਦੋ ਤਿੰਨ ਕੰਮ ਜਿਹੜੇ ਸੀ ਖਰਾਬ ਜਿਹੇ ਹੋਏ ਪਏ। ਇੱਕ ਰੱਸਾ ਟੁੱਟਾ ਸੀ, ਇੱਕ ਇੰਜਣ ਖਰਾਬ ਹੋ ਗਿਆ ਸੀ, ਇੱਕ ਤਾਂ ਤੇ ਜਿਹੜਾ ਫਾਰਮ ਦੇ ਉੱਤੇ ਬੰਦਾ ਸੀ ਉਹ ਅੱਜ ਪਿੰਡ ਨੂੰ ਚਲੇ ਗਿਆ ਸੀ। ਤੇ ਬੜੇ ਮਨ ਦੇ ਉੱਤੇ ਟੈਨਸ਼ਨ ਜੀ। ਟਾਇਰ ਟੂਰ ਪਾਉਣ ਵਾਲੇ ਪਾ ਕੇ ਤੇ ਹੁਣ ਰੱਸਾ ਕੱਸਣ ਡਿਆ ਤੇ ਮਨ ਜਿਹੜਾ ਦਿਮਾਗ ਘੁੰਮੀ ਜਾਂਦਾ ਸੀ। ਉਹਦਾ ਮੈਂ ਇੱਕ ਅਸੂਲ ਵੇਖਿਆ ਵੀ ਚੁੱਪ ਕਰਕੇ ਸਾਰੇ ਕੰਮ ਛੱਡ ਕੇ ਨਾ, ਜਦੋਂ ਸਾਰਾ ਮਨ ਤੇ ਬੋਝ ਹੋਵੇ, ਸਾਰੇ ਕੰਮ ਇੱਕ ਵਾਰ ਛੱਡ ਕੇ ਤੇ ਰੈਸਟ ਕਰ ਲਓ, ਦਿਮਾਗ ਨੂੰ ਜਿਹੜਾ ਵਾ ਰੀਸੈਟ ਮਾਰ ਲਓ, ਵੀ ਸ਼ਾਂਤੀ ਨਾਲ ਵਾਹਿਗੁਰੂ ਵਾਹਿਗੁਰੂ ਕਰਕੇ ਤੇ 10-15 ਮਿੰਟ ਸੌਂ ਜਾਓ, ਕਿਉਂਕਿ ਉਦੋਂ ਤੁਹਾਡੇ ਦਿਮਾਗ 'ਤੇ ਜਦੋਂ ਜ਼ਿਆਦਾ ਲੋਡ ਹੋਊਗਾ, ਤੁਹਾਨੂੰ ਨੀਂਦ ਵੀ ਜ਼ਿਆਦਾ ਆਊਗੀ। ਹੁਣ ਸੌਂ ਬਹਿ ਲਿਆ ਤੇ ਦਿਮਾਗ ਜਿਹੜਾ ਵਾ ਹੁਣ ਸਹੀ ਹੋ ਗਿਆ, ਕੰਮ ਕਰਨ ਡਿਆ ਪਿਆ। ਤੇ ਹੁਣ ਉੱਠਦੇ ਹਾਂ ਤੇ ਰੱਸਾ ਪਾਉਂਦੇ ਹਾਂ, ਟਾਇਰ ਚੇਂਜ ਕਰਦੇ ਆ, ਰੱਸਾ ਪਾ ਕੇ ਓਨੇ ਚਿਰ ਨੂੰ ਇੰਜਣ ਬਣ ਜਾਣਾ, ਫਿਰ ਇੰਜਣ ਫਿੱਟ ਕਰ ਦਾਂਗੇ ਤੇ ਚੱਲ ਮੇਰੇ ਭਾਈ ਸਾਰੇ ਕੰਮ ਸਹੀ ਹੋ ਜਾਣਗੇ।
ਰੱਸਾ ਪਾਉਣ ਦਾ ਕੰਮ ਹੋਣ ਲੱਗਾ ਸ਼ੁਰੂ। ਤੇ ਵੇਖੀਂ ਹੁਣ ਪੈਂਦੇ ਪੇਚੇ।
ਬੇੜੀ ਲੈ ਕੇ ਆਣੀ।
ਬੇੜੀ ਤਰ ਕੇ ਲੰਘ ਜੀਂ, ਹੋਰ ਕੀ ਆ।
ਕੌਣ?
ਤੂੰ।
ਲੈ ਜਾਈਏ ਫਿਰ ਜੇ ਉਧਰੋਂ ਆਉਣਾ ਵਾਪਸ।
ਮਗਰ ਬੰਨ੍ਹ ਲਾਂਗੇ ਤੇ। ਆਪਾਂ ਉਹ ਚਲਾ ਲਈ ਨਾ ਬੇੜੀ।
ਚੱਲ ਆ ਫਿਰ ਪਰਲੇ ਪਾਸੇ। ਉਹ ਉੱਥੇ ਲਾ ਲੈ।
ਲੱਦ ਲਈਏ ਵਿੱਚ ਈ ਨਿਸ਼ਾਨ। ਲੈ ਜਵਾਨਾ, ਰੱਸਾ ਤੇ ਅਸੀਂ ਪਾਰ ਟਪਾ ਤਾ ਅੱਜ, ਪਰ ਅਜੇ ਟਾਈਮ ਹੋ ਗਿਆ ਵਾ 12:30 ਦਾ ਤੇ ਗੱਫਾ ਪਾਣੀ ਅਜੇ ਸਾਰਿਆਂ ਦਾ ਸਾਡਾ ਛਕਣ ਵਾਲਾ। ਬਣ ਗਈ ਆ। ਤੇ ਜਿੰਨਾ ਚਿਰ ਇਹ ਰੱਸਾ ਕੱਸਿਆ ਨਹੀਂ ਜਾਂਦਾ, ਓਨਾ ਚਿਰ ਕੋਈ ਗੱਫਾ ਪਾਣੀ ਨਹੀਂ। ਇਹ ਆ ਪਾਰ ਦੇ ਦੁੱਖ ਵੀ ਥੋੜ੍ਹੇ ਬੋਲੇ ਸੁਣਾਉਣੇ ਚਾਹੀਦੇ ਤੁਹਾਨੂੰ, ਪਤਾ ਲੱਗਦਾ ਰਵੇ। ਤੇ ਹੁਣ ਲੱਸੀ ਲੁੱਸੀ ਪੀ ਲਈਏ ਕੱਲੀ।
ਨਹੀਂ ਲੋੜ।
ਤੇ ਆਹ, ਜਾ ਲੈ ਗਿਆ।
गिलास लेके आऊं मैं?
ਪਈ ਹੋਣੀ ਲੱਸੀ।
ਬਰਫ਼ ਵੀ ਲੈ ਗਿਆ ਤੇ ਗਲਾਸ ਵੀ।
ਮੁੜਿਆ ਬਾਬਾ।
ਉਹ ਬੰਦਾ ਹੁਣ ਵਿਚਾਰਾ ਅਸੀਂ ਲੰਘਾਇਆ ਰੱਸਾ ਫੜ ਕੇ ਪਰਲੇ ਪਾਰ। ਉਧਰੋਂ ਬੇੜੀ ਲਿਆਊਗਾ, ਫੇਰ ਇਧਰੋਂ ਲੰਘਾਂਗੇ, ਫੇਰ ਉਧਰ ਜਾ ਕੇ ਕੱਸਾਂਗੇ। इसमें ठंडा पानी डाल ले वैसे ही लस्सी में जा निकाल के।
ਗਲਾਸ ਦੀ ਲੋੜ ਨਹੀਂ ਹੋਵੇ ਹੈਗਾ।
ਗਲਾਸ ਦੀ ਨਹੀਂ ਲੋੜ ਆਪਾਂ ਨੂੰ।
ਤੈਨੂੰ ਤਾਂ ਇਹ ਸਬਜ਼ੀ ਵੀ ਥੱਲੇ ਟੋਏ ਮਰਾ ਕੇ ਖਵਾਉਣੀ ਆ।
ਓਏ, ਛੋਟੀਆਂ ਬੇੜੀਆਂ ਦੇ ਵੀ ਰਿਸਕ ਲੈਣੇ ਪੈਂਦੇ ਪਾਰ ਦੇ। ਪੂਰੀ ਪੂਰੀ ਬੇੜੀ ਨਿੱਕੀ ਨਿੱਕੀ ਜਿਹੀ। ਤੇ ਉਹ ਤਰ੍ਹਾਂ ਸਪੀਡ ਇਹਦੀ ਜਹਾਜ਼ ਵਰਗੀ ਹੂ। ਜਾਂਦੀ ਉੜਦੀ। ਹੁਣ ਵੇਖੋ ਰੱਸਾ ਸਿਰੇ ਲੱਗਦਾ ਕਿ ਨਹੀਂ ਹੁਣ। ਇਹ ਨਾ ਹੋਵੇ ਉਧਰੋਂ ਕੱਸਣ ਲੱਗੀ ਤੇ ਰੱਸਾ ਫੇਰ ਟੁੱਟ ਜੇ।
ਮੈਂ ਹੀ ਹਲੇ ਲੰਘਿਆ ਤੇ ਰੱਸਾ ਕੜਾਕ ਕੜਾਕ ਕਰਨ ਡਿਆ।
ਹਾਂ।
ਪਟਾਕੇ ਜਿਹੇ ਪੈਂਦੇ ਵਿੱਚ। ਪਾਣੀ ਮੇਰੀਆਂ ਲੱਤਾਂ ਤੇ ਪੈਂਦੇ ਖਰੇ। ਆ ਫਟਾ ਤੇਰਾ।
ਬਹੁਤ ਕੰਮ ਅੱਜ ਔਖਾ ਹੋਇਆ ਪਿਆ ਯਾਰ।
ਇਹਦੇ ਤਾਰ ਦੀ ਹੋਈ, ਤਾਰ ਆਸ ਜਾਵਾਂ ਨਾਲੇ ਦਾ। ਗਿੱਲਾ ਰੱਸਾ ਟਾਈਟ ਹੁੰਦਾ।
ਆਪਾਂ ਮਾੜਾ ਜਿਹਾ ਦਰਿਆ ਦੇ ਨਾਲ ਹੀ ਨਾ ਲੱਗੇ, ਬਸ ਇੰਨਾ ਹੀ ਰੱਖਣਾ।
ਪਾ ਕੇ ਫਿਰਕੀ ਤੇ ਖਿੱਚਿਆ ਜਾਣਾ ਹੁਣ। ਹੈਂ? ਗੰਢ ਇਹ ਟਾਈਟ ਹੋ ਗਏ, ਫੇਰ ਈ ਚੱਲਣਾ ਕੰਮ। ہن آپاں ਪੱਕੀ ਪਾ دینی اے۔ ਰੱਸਾ ਲੰਮਾ ਲੈ ਲਈਏ ਫਿਰ। ਇਹਨੂੰ ਨਾ ਪਾਈਂ ਫਿਰ, ਆਹ ਰੱਸੇ ਨੂੰ ਪਾਉਣਾ ਹੁਣ ਆਪਾਂ। ਇਹਨੂੰ ਪਾਉਣਾ ਫਿਰ ਜਿਹੜਾ ਘੜੀ ਮੁੜੀ ਨਹੀਂ। ਮਿੱਤਰੋ, ਪਾ ਤਾ ਫੇਰ ਆਪਾਂ ਰੱਸਾ। ਅੱਜ ਪੂਰੀ ਫਾਸਟਿੰਗ ਹੋਈ ਆ। ਕਹਿੰਦੇ ਹੁੰਦੇ ਨਾ 16 ਘੰਟਿਆਂ ਦੀ ਫਾਸਟਿੰਗ ਚਾਹੀਦੀ ਆ ਤੇ ਫੇਰ ਸਰੀਰ ਜਿਹੜੇ ਫਿੱਟ ਰਹਿੰਦੇ ਆ। ਅੱਜ ਪੂਰੇ 16 ਘੰਟੇ ਹੋਏ। ਰਾਤ ਖਾਧੀ 9 ਵਜੇ ਤੇ ਹੁਣ ਵੱਜ ਗਿਆ ਵਾ ਪੂਰਾ 1:30। 1:30 ਵੱਜ ਗਿਆ ਜੇ, ਜਾਂਦਿਆਂ ਜੂੰਦਿਆਂ ਨੂੰ 2-3 ਵੱਜ ਜਾਣੇ। ਐਦਾਂ ਦੀ ਚਾਰ ਕੁ ਦਿਨ ਫਾਸਟਿੰਗ ਚੱਲ ਗਈ ਤੇ ਊਂ ਕੰਮ ਹੋ ਜਾਣਾ ਜਾਪਦਾ। ਇਹ ਰੱਸਾ ਅੱਜ ਸਵੇਰ ਦਾ ਟੁੱਟਾ ਸੀ, ਹੁਣ ਸਾਰੇ ਕੰਮ ਖਲੋਤੇ ਆ। ਹੁਣ ਨਵੇਂ ਸਿਰਿਓਂ ਕੰਮ ਸ਼ੁਰੂ ਕੀਤਾ ਫੇਰ। ਕਿੰਨੇ ਬੰਦੇ ਸਾਰੇ ਆ ਵੀ। ਇੱਧਰਲੇ ਬੰਨੇ। ਹੁਣ ਆਹ ਪੱਖੇ ਦਾ ਕਰਕੇ ਸਾਰਾ ਕੰਮ ਕੰਪਲੀਟ, ਬੈਰਿੰਗ ਬੂਰਿੰਗ ਪਾ ਕੇ, ਪਟੇ ਪੁਟੇ ਲਾ ਕੇ ਹੁਣ ਜੋ ਹੱਥ ਤੇ ਸੱਟ ਲੱਗੀ, ਇਹਨੂੰ ਕੱਸ ਕੇ ਤਿਆਰ ਕਰਦੇ ਆਂ। ਤੇ ਚੱਲ ਆਪਣੇ ਦੋ ਕੰਮ ਨਿਬੜ ਗਿਆ, ਜੋ ਰੱਸੇ ਦਾ ਸੀ ਇੱਕ, ਹੁਣ ਸਵੇਰ ਦੀ ਵਰਕਸ਼ਾਪ ਖਲੋਤੀ, ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਾ। ਤੇ ਫਿਰ ਜਿੱਦਾਂ ਆ ਗਾਂਹ ਦੀਆਂ ਤੁਹਾਡੇ ਨਾਲ ਹੁਣ ਸ਼ਾਮਾਂ ਤੱਕ ਕਰਦੇ ਆਂ। ਬਾਕੀ ਇੰਜਣ ਦਾ ਕੰਮ ਮਿਸਤਰੀ ਟੋਟਲ ਕਰ ਗਏ ਆ। ਇਹਨਾਂ ਮਿਸਤਰੀਆਂ ਨੇ ਇੱਕ ਇੰਜਣ ਦਾ ਲਿਆ ਆਪਣੇ ਕੋਲ, ਤਿੰਨਾਂ ਇੰਜਣਾਂ ਦਾ 5500 ਰੁਪਈਆ ਬਣਾਉਣ ਦਾ।
ਲਓ ਜੀ, ਆਹਲੀ ਪਿੰਡ ਛਬੀਲ ਲੱਗੀ ਆ। ਬਾਬਾ ਜੀ, ਠੰਡੀਆਂ ਛਬੀਲਾਂ ਦੇ ਲੰਗਰ ਲੱਗੇ ਅੱਜ?
ਹਾਂਜੀ, ਹਾਂਜੀ ਵਾਹਿਗੁਰੂ, ਹਾਂਜੀ।
ਠੀਕ ਹੈ ਜੀ।
ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ।
ਠੀਕ ਆ। ਚਲੋ, ਸੇਵਾ, ਗਰਮੀ ਆ ਨਾਲੇ।
ਹਾਂਜੀ, ਹਾਂਜੀ, ਨਾਲੇ ਗਰਮੀ ਦਾ ਪਹਿਰਾ ਚੱਲਣ ਡਿਆ।
ਪਿੰਡ ਆਹਲੀ ਕਲਾਂ।
ਹਾਂਜੀ, ਪਿੰਡ ਆਹਲੀ ਕਲਾਂ।
ਨਿੱਕੇ ਨਿੱਕੇ ਬੱਚੇ ਲੱਗੇ ਆ।
ਛੋਟੇ ਛੋਟੇ ਬੱਚੇ ਵੇਖੋ ਨੰਗੇ ਪੈਰੀਂ ਸੇਵਾ ਕਰ ਰਹੇ।
ਇੱਕ ਅੱਜ ਗਰਮੀ ਬੜੀ, ਖੱਤਾ ਬਾਹਲਾ ਰੜਾ ਹੋਇਆ ਪਿਆ ਇੰਜਨ ਖਰਾਬ ਹੋਣ ਦੇ ਨਾਲ। ਹੁਣ ਇੰਜਨ ਉਂਜਨ ਫਿੱਟ ਹੋ ਗਿਆ ਵਾ, ਸਾਰੀ ਰਾਤ ਚਲਾਉਣੇ ਇਹਨੂੰ ਹੁਣ। ਇਦਾਂ ਹੁੰਦਾ ਕੰਮ ਖਰਾਬ। ਸਵੇਰ ਦੇ ਜੁੱਧ ਲੱਗ ਗਏ ਅੱਜ। ਤੇ ਜਿਹੜਾ ਪਹਿਲੇ ਦਿਨ ਦਾ ਝੋਨਾ ਲੱਗਾ, ਉਹਨੂੰ ਚੈੱਕ ਕਰੋ ਤੁਸੀਂ, ਮਾਰਦਾ ਨਹੀਂ ਹਰਿਆਲੀ ਹੈ, ਨਜ਼ਾਰਾ ਆਉਂਦਾ। ਉਹਨੂੰ ਖਾ ਸੁੱਟਦੇ ਸਵੇਰੇ। ਲੈ ਵੀ ਸ਼ੇਰਾ ਹੋ ਗਿਆ ਚਾਲੂ, ਇਹ ਵੀ ਟੈਨਸ਼ਨ ਫ੍ਰੀ ਹੋ ਗਏ ਹੁਣ। ਹੁਣ ਨਹੀਂ ਸੁੱਕਣ ਦਿੰਦੇ ਇਹਦੇ 'ਚ ਪਾਣੀ। ਆਹ ਨਲੀ ਦਾ ਪਾਣੀ ਇਹਦੇ ਗੰਦਾ ਚੁੱਕਣ ਡਏ। ਆਪੇ ਨਿੱਤਰ ਜਾਣਾ ਹੌਲੀ ਹੌਲੀ।
ਢੱਕਣ ਕਿੱਥੇ ਆ?
ਢੱਕਣ ਕਿੱਥੇ ਆ?
ਢੱਕਣ ਆਵੇ ਨਾ ਚੰਗਾ ਗਾੜੀ। ਅਸੀਂ ਆਉਂਦਿਆਂ ਪਹਿਲਾਂ ਵੀਡੀਓ ਬਣਾਈ ਐ, ਇਹ ਵੀ ਬਣਾਈ ਪਹਿਲਾਂ ਵੀਡੀਓ, ਆਹ ਅਸੀਂ ਵੀ ਬਣਾਈ। ਓਏ, ਇਹ ਗਰਮ ਭਲਾ ਕਾਹਤੋਂ ਹੁੰਦਾ ਜ਼ਿਆਦਾ? ਨਾਲੇ ਆ ਮਿੱਟੀ ਕਿੰਨੀ ਚੜ੍ਹੀ, ਨਾਲੇ ਆ ਵੀ ਸਾਰਾ ਸਾਫ਼ ਹੋਣ ਵਾਲਾ ਇਹਦਾ।
ਕਰਦੇ ਧੋਨੇ ਜਾ ਕੇ ਅੱਜ।
ਮੈਂ ਅੱਜ ਪ੍ਰੈਸ਼ਰ ਤੇ ਆ ਵੇਖ ਲਾ, ਦੂਜਾ ਧੋ ਕੇ ਲਿਆਇਆ, ਪੁੱਛੋ ਵੀ ਗਰਮ ਹੁੰਦਾ ਸੀ ਨਾ, ਮੈਂ ਸਾਰੀ ਗਾੜੀ ਖੋਲ ਕੇ ਧੋਤੀ ਤੇ ਗਰਮ ਹੋਣੋਂ ਹਟ ਗਿਆ।
ਇੱਜ਼ਤ ਹੀ ਕਰਨੀ ਉਹਨੇ। ਵੇਲਾ ਕਿਤੇ ਪਾਣੀ ਚਾਹੀਦਾ, ਇੱਕ ਗਾੜੀ ਏਦਾਂ ਕਰਦੇ।
ਨਹੀਂ ਹਾਏ ਓਏ। ਤੈਨੂੰ ਹੋਰ ਕੀ ਕਹਿ ਤਾ, ਪਿੰਗਲਾ ਗਿਆ ਤੈਨੂੰ। ਪਾਣੀ ਪਾ ਤੂੰ ਰੱਜ ਕੇ।
ਪਾ ਲਓ ਗਲਾਸੀਆਂ ਡਬੋ ਵਿੱਚ ਹੁਣ।
ਜੋ ਬਣਾ ਵਾਟਰ ਪਾਣੀ।
ਇਧਰ ਨੂੰ ਕਰ, ਸਿੱਧਾ ਕਰ ਅਗਲਾ।
ਜਿਹੜਾ ਨਾਲ ਢੋਲੀ ਠੰਡਾ ਪਾਣੀ ਪਿਆ।
ਇਹ ਹੁਣ ਪਿੰਡ ਵਾਲੀ ਸਾਈਡ ਵੀ ਕੰਮ ਪੂਰਾ ਜੱਦੋ-ਜਹਿਦ ਤੇ ਚੱਲਣ ਡਿਆ ਵਾ ਤੇ ਕੱਦ ਵਾਹਵਾ ਬਣਿਆ ਪਿਆ ਭਈਆਂ ਦਾ। ਐਤਕੀਂ ਥੋੜ੍ਹਾ ਜਿਹਾ ਨਾ ਕੰਮ ਲੇਟ ਹੋ ਗਿਆ, ਭਈਏ ਆਏ ਨਹੀਂ, ਇੱਕ ਪਾਰਟੀ ਜਵਾਬ ਦੇ ਗਈ ਆ ਤੇ ਇੱਕ ਹੀ ਆਏ। ਜੇ ਕਿਸੇ ਵੀਰ ਕੋ ਭਈਆਂ ਦੀ ਪਾਰਟੀ ਵਿਹਲੀ ਹੋਈ ਤੇ 2-4 ਦਿਨ ਲਵਾ ਦਿਓ ਤੇ ਇੰਨੇ ਨਾਲ ਹੀ ਚੱਲ ਆਪਣਾ ਕੰਮ ਲਾਗੇ ਲੱਗ ਜੂਗਾ। ਕੱਦ ਬਹੁਤ ਬਣਿਆ ਪਿਆ ਕਿਉਂਕਿ ਬੱਤੀ ਬਹੁਤ ਵਧੀਆ ਆਉਣ ਡਈ ਆ ਤੇ ਟਰੈਕਟਰ ਕੱਦ ਬਣਾਈ ਜਾਣ ਡਿਆ। ਜਿੱਦਾਂ ਅੱਗੇ ਜਨਰੇਟਰ ਲਾਏ, ਹੁਣ ਜਨਰੇਟਰ ਲਾਉਣ ਦੀ ਲੋੜ ਨਹੀਂ, ਇੱਕ ਕੰਪਿਊਟਰ ਲਿਆ ਚੱਲਣ ਡਿਆ ਤੇ ਨਾਲ ਅੱਜ ਇੱਕ ਮੱਕੀ ਵੱਢਣੀ ਆ, ਉਹਦਾ ਵੀ ਕੰਮ ਚੱਲਣਾ ਅਜੇ। ਸਾਰੇ ਕੰਮ ਨਾਲ ਨਾਲ ਚੱਲੀ ਜਾਂਦੇ ਆ। ਬਾਬੇ ਦੀ ਕਿਰਪਾ ਨਾਲ ਖਿੱਚ ਕੇ ਕੰਮ ਨਿਬੜ ਜੂਗਾ ਤੇ ਚੱਲ ਇੰਨਾ ਹੋਊਗਾ ਵੀ ਪਹਿਲਾਂ ਪਹਿਲਾਂ ਲੱਗ ਜੇ ਤੇ ਫਿਰ ਜਿਹੜਾ ਝੋਨਾ ਵਾ ਉਹ ਸਾਂਭ ਸੂੰਭ ਲਈਦਾ ਵਾ। ਤੇ ਇੱਦਾਂ ਹੀ ਚੱਲੀ ਜਾਣੇ ਕੰਮ ਖੇਤੀਬਾੜੀ ਦੇ। ਤੇ ਸਾਡਾ ਇਹ ਆ ਵੀ ਅਸੀਂ ਪਹਿਲਾਂ ਕੱਦ ਮਾਰਨ ਤੋਂ ਉਹਦੇ ਵਿੱਚ ਪਾਉਂਦੇ ਆ ਖਾਦ ਸੁਪਰ। ਕਈ ਵੀਰ ਪੁੱਛਦੇ ਇਹਦੇ ਫਾਇਦੇ। ਫਾਇਦੇ ਵੀਰ ਜੀ, ਝੋਨਾ ਜਿਹੜਾ ਵਾ ਨਾ ਉਹ ਬਹੁਤ ਗਰੋਥ ਕਰਦਾ ਵਾ। ਜੇ ਮਾੜੀ ਮੋਟੀ 1, 2, 4 ਦਿਨ ਲੇਟ ਵੀ ਹੋ ਜੇ ਖਾਦ, ਤੇ ਸੁਪਰ ਦੇ ਨਾਲ ਝੋਨਾ ਰੰਗ ਨਹੀਂ ਛੱਡਦਾ ਤੇ ਜੜ੍ਹਾਂ ਵੀ ਬਹੁਤ ਮਜ਼ਬੂਤ ਰਹਿੰਦੀਆਂ।
ਭੱਟੀ ਸਾਹਿਬ ਹੋਵੋ ਨਾਲ।
ਚਲੋ ਆਪਣਾ ਮੱਕੀ ਦਾ ਕੰਮ ਵੀ ਹੋ ਗਿਆ ਸ਼ੁਰੂ, ਹੁਣ ਮੱਕੀ ਵੱਢਣੀ ਨਾਲੇ ਚਾਲੂ ਹੋ ਗਈ ਆ। ਹੁਣ ਲਗਾਤਾਰ ਨਾਲ ਮੱਕੀ ਦੇ ਬਲੌਗ ਵੀ ਪੈਣਗੇ ਤੇ ਕਿੰਨਾ ਕਿੰਨਾ ਝਾੜ ਨਿਕਲਿਆ ਸਾਰਾ ਤੁਹਾਨੂੰ ਦੱਸਾਂਗੇ। ਇਸ ਸਾਲ ਥੋੜ੍ਹੀ ਜਿਹੀ ਮੱਕੀ ਜਿਹੜੀ ਰੇਤਲੇ ਥਾਵਾਂ ਤੇ ਹੌਲੀ ਰਹਿ ਗਈ ਆ, ਬਾਕੀ ਤੇ ਮੱਕੀ ਤਕਰੀਬਨ ਬਹੁਤ ਵਧੀਆ। ਜਿਸ ਤਰ੍ਹਾਂ ਆਪਾਂ ਜਿੱਥੇ ਜ਼ਿਆਦੀ ਰੇਤ ਰੂਤ ਪਾਈ ਆ ਤੇ ਉੱਥੇ ਥੋੜ੍ਹੀ ਜਿਹੀ ਹੌਲੀ ਰਹੀ ਮੱਕੀ, ਇੱਕ ਹਨੇਰੀਆਂ ਨੂਰੀਆਂ ਦਾ ਕਰਕੇ ਵੀ ਨਾ ਮੱਕੀਆਂ ਡਿੱਗੀਆਂ ਬਹੁਤ ਆ। ਬਾਕੀ ਵੇਖੋ ਜੋ ਝਾੜ ਨਿਕਲੂਗਾ ਉਹ ਇਲਾਕੇ ਦਾ ਸਾਰਾ ਉਹੀ ਝਾੜ ਨਿਕਲਦਾ ਹੁੰਦਾ ਤੇ ਬਾਕੀ ਤੁਹਾਨੂੰ ਦੱਸਦੇ ਰਵਾਂਗੇ। ਇਹ ਆਪਣਾ ਵਿਸ਼ਾਲ ਵਾਲਿਆਂ ਦਾ ਕਟਰ ਆ ਤੇ ਜੱਸੀ ਮਸ਼ੀਨ ਆ, ਬਹੁਤ ਵਧੀਆ, ਦੋਵਾਂ ਦਾ ਕੰਬੀਨੇਸ਼ਨ ਬਹੁਤ ਵਧੀਆ ਵਾ। ਤੇ ਜਿੱਦਾਂ ਜਿੱਦਾਂ ਵੀ 4x4 ਕੀਤੀਆਂ ਵਾ, ਜੇ ਮੀਂਹ ਮੂੰਹ ਵੀ ਪਿਆ ਕੋਈ ਚੱਕਰ ਨਹੀਂ, 4x4 ਲਾ ਕੇ ਵੱਢ ਦਾਂਗੇ। ਤੇ ਇੰਨਾ ਕਟਰਾਂ ਨਾਲ ਆਪਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋ ਗਿਆ, ਨਹੀਂ ਤੇ ਪਹਿਲਾਂ ਮੱਕੀ ਵੱਢਣੀ ਬੜਾ ਪਹਾੜ ਲੱਗਦਾ ਹੁੰਦਾ ਸੀ।